ਲੁਧਿਆਣਾ ਦੀ ਜਿਮਨੀ ਚੋਣ ਸੀ, ਜਿਹਦੇ ਵਿੱਚ ਮੇਜਰ ਤੌਰ ਦੇ ਉੱਤੇ ਚਾਰ ਪਾਰਟੀਆਂ ਪਾਰਟੀਸਪੇਟ ਕਰ ਰਹੀਆਂ ਸੀ। ਪਾਰਟੀਆਂ ਹੋਰ ਵੀ ਸਨ, ਪਰ ਮੇਜਰ ਪਾਰਟੀਆਂ ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ ਔਰ ਸ਼੍ਰੋਮਣੀ ਅਕਾਲੀ ਦਲ। ਬੇਸ਼ੱਕ ਸੀਟ ਆਮ ਆਦਮੀ ਪਾਰਟੀ ਨੇ ਜਿੱਤੀ, ਕਿਉਂਕਿ ਉਹਨਾਂ ਦੀ ਸਰਕਾਰ ਸੀ, ਜੰਤਰ ਤੰਤਰ ਉਹਨਾਂ ਨੇ ਵਰਤਣਾ ਸੀ। ਲੇਕਿਨ ਸਭ ਤੋਂ ਜੋ ਅਫਸੋਸ ਵਾਲੀ ਗੱਲ ਹੈ, ਜੋ ਸਿੱਖਾਂ ਦੇ ਲਈ ਚਿੰਤਾ ਦੀ ਵਿਸ਼ਾ ਹੈ, ਜੋ ਪੰਜਾਬੀਆਂ ਦੇ ਲਈ ਚਿੰਤਾ ਦਾ ਵਿਸ਼ਾ ਹੈ, ਕਿ ਉਹ ਪੰਜਾਬੀਆਂ ਦੀ, ਸਿੱਖਾਂ ਦੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਚੌਥੇ ਨੰਬਰ ਦੇ ਉੱਤੇ, ਜਿੱਤ ਦਾ ਮਾਰਜਨ ਜਿਹੜਾ ਹੈ ਉਹ ਵੀ 10,000 ਤੋਂ ਉੱਤੇ ਦਾ ਹੈ, ਲੇਕਿਨ ਇਹਨਾਂ ਦੀ ਟੋਟਲ ਵੋਟ ਜਿਹੜੀ ਆ 8000 ਸਮਥਿੰਗ ਪਈ ਹੈ। ਇਹ ਬਹੁਤ ਹੀ ਸ਼ਰਮਨਾਕ ਗੱਲ ਹੈ ਔਰ ਬੜੀ ਚਿੰਤਾ ਵਧਾਉਂਦੀ ਹੈ ਕਿ ਰੀਜਨਲ ਪਾਰਟੀ ਜਿਹੜੀ ਇੱਕ ਸਟਰੋਂਗ ਪਾਰਟੀ ਹੋਣੀ ਚਾਹੀਦੀ ਸੀ, ਉਹ ਦਿਨ ਬ ਦਿਨ ਇੰਨੀ ਥੱਲੇ ਜਾਂਦੀ ਜਾ ਰਹੀ ਆ ਕਿ ਇਹਦੇ ਨਾਲ ਮੈਂ ਸਮਝਦਾ ਕਿ ਚਿੰਤਾ ਦਿਨੋਂ ਦਿਨ ਪੰਥ ਨੂੰ ਪਿਆਰ ਕਰਨ ਵਾਲਿਆਂ ਦੀ ਵੱਧਦੀ ਜਾ ਰਹੀ ਹੈ। ਪਰ ਇਹਦੇ ਵਿੱਚ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੱਸਣਾ ਚਾਹੁੰਦਾ ਹਾਂ ਕਿ ਉਹ ਲੋਕ ਜਿਨ੍ਹਾਂ ਨੂੰ ਦਿੱਲੀ ਦੀ ਸੰਗਤ ਨੇ ਨਕਾਰਤਾ, ਤਿੰਨ ਤਿੰਨ ਵਾਰੀ ਆਪਣੀਆਂ ਇਲੈਕਸ਼ਨਾਂ ਹਾਰ ਗਏ, ਇੱਥੋਂ ਬੋਰੀ ਬਿਸਤਰਾ ਸਮੇਟ ਕੇ, ਜਦੋਂ ਦਿੱਲੀ ਦੀ ਸੰਗਤ ਨੇ ਮਾਂਜ ਦਿੱਤਾ ਤੇ ਇੱਥੋਂ ਬੋਰੀ ਬਿਸਤਰਾ ਸਮੇਟ ਕੇ ਔਰ ਉਹ ਲੁਧਿਆਣੇ ਚਲੇ ਗਏ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਚਲੇ ਗਏ। ਜਿਨ੍ਹਾਂ ਨੂੰ ਦਿੱਲੀ ਦੀ ਸੰਗਤ ਨੇ ਨਕਾਰਿਆ ਹੋਵੇ, ਉਹ ਪੰਜਾਬ ਦੇ ਵਿੱਚ ਕੀ ਕਰਨਗੇ? ਲੁਧਿਆਣੇ ਵਾਲਿਆਂ ਨੇ ਬਿਲਕੁਲ ਸਹੀ ਫੈਸਲਾ ਲਿਆ ਕਿ ਜੇ ਸਰਨੇ ਵਰਗੇ ਕੰਪੇਨ ਕਰਨਗੇ, ਜੇ ਪਰਮਜੀਤ ਸਿੰਘ ਸਰਨੇ ਵਰਗੇ ਉੱਥੇ ਜਿੱਤ ਦੇ ਕਲੇਮ ਕਰਨਗੇ, ਤੇ ਫਿਰ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਇਹੀ ਹਸ਼ਰ ਹੋਏਗਾ ਕਿ ਐਸੇ ਲੋਕ ਜਿਨ੍ਹਾਂ ਨੂੰ ਪੰਥ ਨੇ ਨਕਾਰ ਦਿੱਤਾ ਹੋਵੇ, ਕੌਮ ਨੇ ਨਕਾਰ ਦਿੱਤਾ ਹੋਵੇ, ਉਹ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਲਈ ਵੋਟਾਂ ਮੰਗਣਗੇ ਤੇ ਪਾਰਟੀ ਦਾ ਇਹੋ ਹਾਲ ਹੋਏਗਾ। ਅਜੇ ਵੀ ਸਮਾਂ ਹੈ, ਸਮਾਂ ਰਹਿੰਦਿਆਂ ਮੈਂ ਬੇਨਤੀ ਕਰਾਂਗਾ ਕਿ ਇਹੋ ਜਿਹੇ ਬੰਦਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਦੂਰ ਕਰੋ, ਜੇ ਤੁਸੀਂ ਪਾਰਟੀ ਬਚਾਉਣੀ। ਜੇ ਇਹੋ ਜਿਹੇ ਬੰਦੇ ਜਦੋਂ ਦੇ ਇਹ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ 'ਚ ਗਏ ਆ, ਪਹਿਲਾਂ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਖੇਰੂ ਖੇਰੂ ਕੀਤੀ, ਜਿਹੜੇ ਵੱਡੇ ਨੇਤਾ ਸੀ ਉਹਨਾਂ ਨੂੰ ਪਾਰਟੀ 'ਚੋਂ ਕਢਵਾਇਆ। ਫਿਰ ਹੁਣ ਇਹ ਲੁਧਿਆਣਾ ਦੀ ਜਿਮਨੀ ਚੋਣ ਦੇ ਵਿੱਚ ਪਾਰਟੀ ਦਾ ਕੀ ਹਸ਼ਰ ਹੋਇਆ, ਇਹ ਦੇਖਣ ਵਾਲੀ ਗੱਲ ਹੈ। ਸੋ ਸਮਾਂ ਰਹਿੰਦਿਆਂ ਜੇ ਇਹ ਡਿਸੀਜਨ ਨਾ ਲਿਆ ਪਾਰਟੀ ਨੇ, ਇਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਨਾ ਦਿਖਾਇਆ, ਤੇ ਜੋ ਬਚੀ ਖੁਚੀ ਸਾਖ ਹੈ ਉਹ ਵੀ ਖਤਮ ਹੋ ਜਾਏਗੀ। ਇਸ ਕਰਕੇ ਮੈਂ ਸਮਝਦਾ ਕਿ ਜਿੱਥੇ ਦਿੱਲੀ ਵਾਲਿਆਂ ਸੰਗਤ ਨੇ ਨਕਾਰਿਆ, ਉੱਥੇ ਹੁਣ ਪੰਜਾਬ ਵਾਲਿਆਂ ਵੀ ਇਹਨਾਂ ਨੂੰ ਨਕਾਰ ਦਿੱਤਾ। ਤੇ ਅਜੇ ਵੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਅਜੇ ਵੀ ਇਹ ਕਿਹੋ ਜਿਹੀਆਂ ਵੱਡੇ ਵੱਡੇ ਕਲੇਮ ਕਰਦੇ ਆ, ਪਰ ਸੰਗਤ ਨੇ ਇਹਨਾਂ ਨੂੰ ਆਪਣਾ ਸਹੀ ਜਿਹੜੀ ਇਹਨਾਂ ਦੀ ਜਗ੍ਹਾ ਉਹ ਦਿਖਾਤੀ ਹੈ।